ਪਖੰਡੀ ਬਾਬਿਆਂ ਨੂੰ ਨਾ ਮੇਰੀ ਬੇਨਤੀ ਹੈ ਕਿ ਪਖੰਡ ਪੁਣਾ ਛੱਡ ਕੇ ਨਾ ਤੁਸੀਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ, ਪੀਰਾਂ ਫਕੀਰਾਂ ਦੀ ਪੂਜਾ ਕਰਦੇ, ਕਰੀ ਜਾਓ। ਪਰ ਜਿਹੜਾ ਤੁਸੀਂ ਪਖੰਡ ਪੁਣਾ ਕਰਕੇ ਨਾ ਜਿਹੜਾ ਕਹਿ ਦਿੰਦੇ ਆ ਪੀਰ ਆ ਗਿਆ ਮੇਰੇ 'ਚ, ਇਹ ਫਲਾਨਾ ਕਹਿੰਦਾ, ਇਹ ਕਹਿੰਦਾ, ਉਹ ਕਹਿੰਦਾ, ਇਹ ਗੱਲਾਂ ਛੱਡ ਦਿਓ। ਪੰਜੀ ਦਾ ਪੌਣ ਵਿਖਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਈ ਬਣਾਈ ਜਾਣ ਖਾਲਸੇ। ਆ ਗਿਆ ਪੀਰ ਕਹਿ ਕੇ ਸਿਰ ਨੂੰ ਘੁਮਾਉਂਦੇ ਨੇ, ਕਰਕੇ ਪਖੰਡੀ ਭੋਲੇ ਲੋਕਾਂ ਨੂੰ ਦਿਖਾਉਂਦੇ ਨੇ। ਲੋਕਾਂ ਦੇ ਭਰਮ ਮਟਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ। ਪਖੰਡੀ ਬਾਬੇ ਆਪਣਾ ਪਖੰਡ ਖੁਦ ਮੰਨਦੇ, ਕਰ ਦੇਵੋ ਮਾਫ ਤੁਸੀਂ ਵੇਖੋ ਹੱਥ ਬੰਨਦੇ, ਕਰ ਦੇਵੋ ਮਾਫ ਤੁਸੀਂ ਵੇਖੋ ਹੱਥ ਬੰਨਦੇ। ਸੱਚ ਮੂਹਰੇ ਸਭ ਦੇ ਲਿਆਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ। ਬਹੁਤਾ ਚਿਰ ਚੱਲੇ ਨਾ ਦੁਕਾਨ ਧੋਖੇ ਠੱਗੀ ਦੀ, ਦੌਲਤਪੁਰੀਆ ਮੂੰਹੋਂ ਸੱਚੀ ਗੱਲ ਕੱਢੀ ਦੀ। ਝੂਠ ਨੂੰ ਨੱਥ ਵੇਖੋ ਪਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ, ਪਖੰਡੀਆਂ ਦੀ ਰੇਲ ਬਣਾਈ ਜਾਣ ਖਾਲਸੇ।